ਹਾਂਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ ਕਿਸੇ ਨਵੇਂ podcast ਦੇ ਨਾਲ। ਤੇ ਇਹ ਵੀਰ ਨੂੰ ਤੁਸੀਂ ਇੱਕ ਵਾਰ ਪਹਿਲਾਂ ਵੀ ਆਪਣੇ podcast 'ਚ ਦੇਖਿਆ ਸੀ। ਤੇ ਆਪਾਂ ਇਹਦਾ ਨਾਮ ਹੈ ਸੰਦੀਪ, ਪਿੰਡ ਅਸਪਾਲ। ਤੇ ਆਪਾਂ ਇਹ ਨਾਲ ਅੱਜ ਕੁਝ ਗੱਲਾਂ ਕਰਨੀਆਂ ਜਿਹੜੀਆਂ ਇਹਦੀ ਖੁਦ ਦੀ ਲਾਈਫ ਤੇ ਹੋਣਗੀਆਂ, ਇਹਦੇ ਲਿਖੇ ਗੀਤਾਂ ਬਾਰੇ। ਇਹਨੇ ਵੀਰ ਨੇ ਅੱਜ ਤੱਕ ਕਿਸੇ ਨੂੰ ਕੋਈ ਗਾਣਾ ਨਹੀਂ ਦਿੱਤਾ, ਲਿਖੇ ਬਹੁਤ ਪਏ ਨੇ। ਕਿੰਨੇ ਕੁ ਲਿਖੇ ਹੋਣਗੇ ਵੀਰ ਜੀ ਆਪਣੇ ਗਾਣੇ?
ਬਈ ਐਂ ਤਾਂ ਯਾਦ ਹੀ ਨਹੀਂ ਹੈਗਾ ਯਾਰ ਵੀ ਕਿੰਨੇ ਕੁ ਲਿਖੇ ਨੇ, ਕਾਪੀਆਂ ਦੋ ਤਿੰਨ ਪਈਆਂ ਮੰਨ ਲਾ ਵੀ ਸਾਰੀਆਂ ਤਾਂ ਨਹੀਂ ਵੀ ਆਪਾਂ ਕਹਿ ਦਈਏ ਵੀ ਭਰੀਆਂ ਹੋਈਆਂ ਨੇ, ਅਪਰੋਕਸ ਵੀ ਇੱਕ ਇੱਕ ਕਾਪੀ ਦੇ ਵਿੱਚ ਵੀ ਚਾਲੀ ਕੁ ਗੀਤ ਹੋਣ ਹੋਣਗੇ ਮੈਨੂੰ ਲੱਗਦਾ ਵੀ ਚਾਲੀ ਪੰਜਾਹ ਗੀਤ ਇੱਕ।
ਅਪਰੋਕਸ ਆਪਾਂ ਮੰਨ ਕੇ ਚੱਲੋ ਚਾਲੀ ਅੱਸੀ, ਅਪਰੋਕਸ ਸੌ ਕੁ ਗਾਣਾ ਤੁਹਾਡੇ ਕੋਲੇ ਲਿਖਿਆ ਹੋਊਗਾ।
ਹਾਂ, ਸੌ ਤੋਂ ਤਾਂ ਜ਼ਿਆਦਾ ਹੀ ਹੋਣਾ ਬਾਈ।
ਹਾਂਜੀ, ਤੇ ਆਪਾਂ ਗਾਣੇ ਲਿਖਦੇ ਨੂੰ ਕਿੰਨਾ ਕੁ ਟਾਈਮ ਹੋ ਗਿਆ ਵੀਰ ਜੀ?
ਬਈ ਐਂ ਤਾਂ ਬਹੁਤ ਟਾਈਮ ਦੇ ਲਿਖਣ ਲੱਗ ਗਏ ਸੀ ਯਾਰ ਪਹਿਲਾਂ ਹਨਾ, ਦਸਵੀਂ ਕਲਾਸ 'ਚ ਲਿਖਣ ਲੱਗ ਗਿਆ ਸੀ ਮੈਂ।
ਕਿੰਨੇ ਕੁ ਫਿਰ ਵੀ?
ਦਸਵੀਂ ਕਲਾਸ 'ਚ ਇੱਕ ਪਹਿਲਾ ਗਾਣਾ ਲਿਖ ਲਿਆ ਸੀ ਮੈਂ, ਬਹੁਤ ਖੁਸ਼ੀ ਹੋਈ ਸੀ ਜਦੋਂ ਮੈਂ ਪਹਿਲਾ ਗਾਣਾ ਲਿਖਿਆ ਉਹਦਾ ਹਨਾ।
ਅੱਛਾ
ਪਹਿਲਾਂ ਤਾਂ ਗਾਣਾ ਲਿਖੀ ਨਹੀਂ ਜਾਂਦਾ ਸੀ ਜਦੋਂ ਸ਼ੁਰੂ 'ਚ ਲੱਗੇ ਸੀ, ਚਣਕ ਜੀ ਹੈਗੀ ਸੀ ਅੰਦਰੋਂ।
ਅੱਛਾ ਜੀ। ਹੂੰ ਹੂੰ ਹੂੰ।
ਫੇਰ ਬਾਈ ਜਦੋਂ ਇੱਕ ਗਾਣਾ ਪੂਰਾ ਕਰ ਲਿਆ ਸੀ ਉਦੋਂ ਬਹੁਤ ਖੁਸ਼ੀ ਹੋਈ ਸੀ।
ਇਹ ਵੀ ਆਪਣੇ ਆਪ 'ਚ ਕੋਈ ਕਲਾ ਆ ਗਈ ਹੈ ਨਾ, ਵੀ ਮਤਲਬ ਜਿਵੇਂ ਕਹਿੰਦੇ ਆਪਾਂ ਕਿਸੇ ਨੂੰ ਜਾ ਕੇ ਬੰਦੇ ਨੂੰ ਫੜਾ ਦਈਏ ਕੈਪ ਕਾਪੀ ਪੈਨ, ਉਹਨੂੰ ਕਹੀਏ ਵੀ ਕੁਛ ਲਿਖ ਕੇ ਦਿਖਾ, ਦੋ ਲਾਈਨਾਂ ਵੀ ਨਹੀਂ ਕਿਸੇ ਤੋਂ ਛੇਤੀ ਲਿਖੀਆਂ ਜਾਂਦੀਆਂ।
ਹੂੰ ਹਾਂ ਬਾਈ, ਐਂ ਤਾਂ ਅੱਖਰ ਵੀ ਨਹੀਂ ਲਿਖ ਹੁੰਦਾ ਹਨਾ, ਜੇ ਆਪਾਂ ਐਂ ਕਿਸੇ ਨੂੰ ਕਹਿ ਦਈਏ ਵੀ ਕਿਆ ਸੋਚਣ ਲੱਗ ਜਾਂਦਾ ਬੰਦਾ ਵੀ ਕਾਹਦੇ 'ਤੇ ਲਿਖੀਏ ਵੀ ਜਾਂ ਕੀ ਲਿਖੀਏ।
ਹੂੰ ਹੂੰ। ਪਹਿਲੀ ਗੱਲ ਤਾਂ ਬੰਦੇ ਨੂੰ ਟੌਪਿਕ ਹੀ ਨਹੀਂ ਲੱਭਦਾ।
ਹੂੰ
ਆਪਾਂ ਕਿਸੇ ਵੀ ਬੰਦੇ ਨੂੰ ਜਾ ਕੇ ਕਹਿ ਦਈਏ, ਕਿਸੇ ਵੀ ਰੇਅਰ ਬੰਦੇ ਨੂੰ ਜਾ ਕੇ ਤੁਸੀਂ ਕਹਿ ਦਿਓ ਵੀ ਗਾਣਾ ਗਾ ਕੇ ਜਾਂ ਮਤਲਬ ਗਾਣਾ ਲਿਖ ਕੇ ਦਿਖਾਓ, ਹੈ ਨਾ। ਗਾਣਾ ਗਾਉਣਾ ਤਾਂ ਬਹੁਤ ਅੱਗੇ ਦੀ ਗੱਲ ਆ, ਕਿਉਂਕਿ ਕੰਪੋਜੀਸ਼ਨਾਂ ਬਣਾਉਣੀ ਆ ਬਹੁਤ ਅੱਗੇ। ਆਪਾਂ ਸੋਚਦੇ ਹੁੰਦੇ ਆ ਵੀ ਕੋਈ ਵੀ ਬੰਦਾ ਕਿਸੇ ਨੇ ਗਾਣਾ ਕੱਢਤਾ ਤੇ ਮਸ਼ਹੂਰ ਹੋ ਗਿਆ, ਚੱਲ ਗਿਆ, ਹੈ ਨਾ। ਉਹਦੇ ਪਿੱਛੇ ਦੀਆਂ ਬਹੁਤ ਜਿੰਨੀਆਂ ਵੀ ਗੱਲਾਂ ਹੋਣਗੀਆਂ ਆਪਾਂ ਬਾਈ ਤੋਂ ਸੁਣਾਂਗੇ। ਤੇ ਪਹਿਲਾ ਗਾਣਾ ਤੁਹਾਨੂੰ ਯਾਦ ਆ ਵੀਰੇ ਆਪਣਾ ਕਿਹੜਾ ਲਿਖਿਆ ਸੀਗਾ?
ਪਹਿਲਾਂ ਬਈ ਉਦੋਂ YouTube 'ਤੇ ਪਾਤਾ ਸੀਗਾ, ਉਦੋਂ ਪਤਾ ਨਹੀਂ ਹੁੰਦਾ ਸੀ ਵੀ ਬਈ ਐਂ ਚੈਨਲ ਚੂਨਲ ਬਣਦੇ ਹੁੰਦੇ ਆ।
ਅੱਛਾ ਜੀ,
ਹਾਂ, ਉਹ ਕਾਫੀ Time ਹੋ ਗਿਆ ਗਾਣਾ ਲਿਖੇ ਨੂੰ, ਮੰਨ ਲਾ ਵੀ YouTube 'ਤੇ ਪਾ ਵੀ ਦਿੱਤਾ ਸੀ ਮੈਂ, ਅਤੇ ਮੇਰੇ ਨਾਲ ਯਾਰ ਬੇਲੀ ਬੈਠੇ ਸੀ ਪਿੰਡ ਦੇ ਸਾਡੇ, ਅਸੀਂ ਪਾਤਾ ਸੀਗਾ YouTube 'ਤੇ
YouTube। ਅੱਛਾ ਅੱਛਾ, ਫਿਰ ਮਜ਼ਾਕ ਮਸਤੀ 'ਚ ਹੀ ਪਾਇਆ ਸੀ ਵੀ ਉਹ ਪਤਾ ਨਹੀਂ ਸੀ ਵੀ ਕੀ ਹੁੰਦੀ ਹੈ YouTube।
ਵੀ ਊਂ ਮਸਤੀ 'ਚ ਹੀ ਪਾਤਾ ਸੀ ਵੀ ਗਾਣਾ ਪੂਰਾ ਕਰ ਲਿਆ ਅੱਜ, ਗਾਣਾ ਲਿਖ ਲਿਆ ਹਨਾ।
ਅੱਛਾ, ਹਾਂ, ਇੱਕ ਜਦੋਂ ਲਿਖਦੇ ਆ ਨਾ, ਇੱਕ ਉਹ ਹੁੰਦਾ ਗਾ ਵੀ ਪੂਰਾ ਹੋ ਗਿਆ ਵੀ ਸੁਣਾਈਏ ਕਿਸੇ ਨੂੰ ਛੇਤੀ, ਹੁੰਦਾ ਨਾ ਇਹ।
ਹਾਂ ਹੂੰ ਹਾਂ ਹਾਂ ਐਂ ਹੁੰਦਾ ਬਾਈ।
ਅੱਛਾ, ਫਿਰ ਤੁਸੀਂ ਆਪਣੇ ਯਾਰਾਂ ਬੇਲੀਆਂ ਨੂੰ ਹੀ ਸੁਣਾਉਂਦੇ ਰਹੇ ਹੋ।
ਯਾਰਾਂ ਬੇਲੀਆਂ ਨੂੰ ਬਾਈ ਸਾਰੇ ਕਿਤੇ ਮਹਿਫਲਾਂ ਮੂਹਫਲਾਂ 'ਚ ਬਹੁਤ ਸੁਣਾਏ ਆ ਗਾਣੇ।
ਅੱਛਾ ਜੀ, ਅੱਜ ਤੱਕ ਜਮਾਂ ਪਹੁੰਚ ਨਹੀਂ ਕੀਤੀ ਵੀ ਕਿਸੇ ਵੀ ਸਿੰਗਰ ਤੱਕ ਵੀ ਉਹਨੂੰ ਗਾਣਾ ਦਈਏ?
ਨਾ ਬਾਈ, ਫੋਨ ਕਰੇ ਸੀਗੇ ਇੱਕ ਦੋ ਸਿੰਗਰਾਂ ਨੂੰ ਹਨਾ, ਉਹ ਕਹਿੰਦੇ ਬਾਈ ਮਿਲਦੇ ਆ ਮਿਲਦੇ ਆ ਬਸ ਫਿਰ, ਤੇ ਉਹਨਾਂ ਨੇ ਟਾਈਮ ਜਾਂ ਸਹੀ ਦਿੱਤਾ ਨਹੀਂ ਬਾਈ ਹਨਾ, ਅਸਲ 'ਚ ਦਿੱਤੇ ਹੀ ਨਾ ਮੰਨੋ ਹਨਾ।
ਅੱਛਾ ਅੱਛਾ। ਹੂੰ
ਕਹਿੰਦੇ ਸੀ ਊਂ ਜਾਣਦੇ ਆ ਚੰਗੀ ਤਰ੍ਹਾਂ ਵੀ ਕੋਈ ਨਾ ਬਾਈ ਮਿਲਦੇ ਆ ਬਸ ਟਾਈਮ ਹਨਾ, ਤੇ ਫਿਰ ਆਪਾਂ ਵੀ ਬਾਹਲੀ ਫਿਰ ਖਿੱਚ ਜੀ ਨਹੀਂ ਕੀਤੀ ਹੈਗੀ ਵੀ ਚਲੋ ਸਮਾਂ ਹੁੰਦਾ ਹਰੇਕ ਚੀਜ਼ ਦਾ ਹਨਾ।
ਹੂੰ ਹੂੰ ਹੂੰ।
ਤੇ
ਮੰਨ ਕੇ ਚੱਲੀਏ ਵੀ ਲਾਰਾ ਹੀ ਲਾਇਆ ਇੱਕ ਟਾਈਪ ਨਾਲ ਉਹਨਾਂ ਨੇ,
ਹਾਂ ਬਾਈ ਬਸ ਐਂ ਕਹਿੰਦੇ ਸੀ, ਕਹਿੰਦੇ ਮਿਲਦੇ ਆ ਬਾਈ ਯਾਰ ਕੋਈ ਗੱਲ ਨਹੀਂ ਮਿਲਦੇ ਆ। ਗਾਣੇ ਮੇਰੇ ਨਾਲ ਮੁੰਡੇ ਉਹ ਪੜ੍ਹਦੇ ਹੁੰਦੇ ਸੀ ਨਾਲੇ ਜਿਹੜੇ ਅੱਜ ਵਧੀਆ ਸਿੰਗਰ ਨੇ ਮੇਰੇ ਨਾਲ, ਉਹ ਮੰਨ ਲਾ ਵੀ ਮੈਂ ਉਹਨਾਂ ਦੇ ਨਾਲ ਵੀ ਜਾਂਦਾ ਕਰਦਾ ਰਿਹਾ।
ਕਿਉਂਕਿ ਕੋਈ ਵੀ ਆਪਾਂ ਜਿੰਨੀਆਂ ਹੂੰ
ਚਲੋ ਐਂ ਹੁੰਦਾ ਹਨਾ ਬਈ ਟਾਈਮ ਹੁੰਦਾ ਹਰੇਕ ਚੀਜ਼ ਦਾ। ਤੇ ਮੈਂ ਗਿਆ ਵੀ ਨਹੀਂ ਬਈ ਉਹਨਾਂ ਕੋਲੇ, ਅਸਲ 'ਚ ਮੈਂ ਵੀ ਨਹੀਂ ਗਿਆ ਯਾਰ, ਜਿਹੜੀ ਗੱਲ ਹੈ ਆਪਾਂ ਇਕੱਲਾ ਉਹਨਾਂ ਨੂੰ ਨਹੀਂ ਦੋਸ਼ ਦਿੰਦੇ ਕਿਉਂਕਿ ਉਹ ਬੰਦੇ ਬਿਜੀ ਬੰਦੇ ਹੁੰਦੇ ਆ, ਟਾਈਮ ਕਿੱਥੇ ਹੁੰਦਾ ਉਹਨਾਂ ਕੋਲੇ ਹਨਾ ਬਈ, ਇੰਨਾ ਟਾਈਮ ਕਿਸੇ ਕੋਲੇ ਨਹੀਂ ਹੁੰਦਾ।
ਆਪਾਂ ਜਿੰਨੀਆਂ ਵੀ ਗੱਲਾਂ ਸੁਣਦੇ ਹੁੰਦੇ ਆ। ਹੂੰ ਹੂੰ ਕਹਿ ਸਕਦੇ ਹਾਂ ਜਮਾਂ।
ਦੇਖੋ ਟਾਈਮ ਆਪਣੇ ਕੋਲੇ ਨਹੀਂ ਹੈਗਾ ਅੱਜ ਕੱਲ੍ਹ।
ਮਤਲਬ ਤੁਹਾਡੀ ਫੋਨ ਤੇ ਗੱਲ ਹੋਈ ਆ ਇਕੱਲੀ?
ਹਾਂ ਫੋਨ 'ਤੇ ਗੱਲ ਹੋ ਗਈ ਸੀ ਬਾਈ ਵੀ ਹੁਣ ਟਰਾਈ ਚੱਲੀ ਜਾਂਦੀ ਆ ਬਸ, ਮਿਲ ਮਿਲ ਲਾਂਗੇ ਦੇਖਦੇ ਆ ਬਾਬੇ ਦੀ ਕਿਰਪਾ ਨਾਲ।
ਅੱਛਾ ਜੀ, ਤੇ ਉਦੋਂ ਕਿੰਨੇ ਸਾਲ ਹੋ ਗਏ ਹੋਣਗੇ ਹੁਣ ਤੱਕ ਲਿਖਦੇ ਨੂੰ?
ਹੂੰ ਬਾਈ ਦਸਵੀਂ 'ਚ ਹਾਂ।
ਦਸਵੀਂ ਚ ਕਹਿੰਦੇ ਸੀ ਤੁਸੀਂ, ਉਸ ਤੋਂ ਬਾਅਦ ਕਿੰਨੇ ਸਾਲ ਲੰਘ ਗਏ, ਕੀ ਕੀ ਕੀਤਾ ਹੋਇਆ ਤੁਹਾਡਾ?
ਮੈਂ ਬਈ ਉਦੋਂ ਬਾਅਦ ਫਿਰ ਪਲੱਸ ਟੂ ਕਰ ਲਈ, ਗ੍ਰੈਜੂਏਸ਼ਨ ਕਰ ਲਈ, I T ਕਰ ਲਈ ਦੋ ਵਾਰ, ਅਤੇ ਹਾਂ ਇੱਕ ਹੋਰ ਬਾਈ ਚੰਡੀਗੜ੍ਹ ਡਿਪਲੋਮਾ ਕੀਤਾ।
ਪਲੱਸ ਟੂ, ਬਾਰਾਂ, ਪੰਜ, ਮੰਨ ਕੇ ਚੱਲੋ ਅੱਠ ਨੌ ਤੋਂ ਦਸ ਸਾਲ ਹੋ ਗਏ ਹੋਣਗੇ ਤੁਹਾਨੂੰ ਲਿਖਦਿਆਂ ਨੂੰ।
ਹਾਂ ਹਾਂ ਬਈ,
ਅੱਛਾ, ਇਹ ਕੰਟੀਨਿਊ ਚੱਲਦਾ ਤੁਹਾਡਾ ਰੈਗੂਲਰ ਸ਼ੁਰੂ ਤੋਂ ਵੀ, ਮਤਲਬ ਗੈਪ ਪਾਇਆ?
ਹਾਂ ਬਈ। ਨਾ ਬਈ ਕਦੇ ਕਦੇ ਐਂ ਮਨ ਜਾਂ ਸਾਈਡ ਜਾ ਹੋ ਜਾਂਦਾ, ਜਦੋਂ ਕਈ ਵਾਰੀ ਆਪਾਂ ਬਾਹਲੀ ਲਿਖੀ ਲਿਖ ਲੈਂਦੇ ਆ ਨਾ ਗਾਣੇ, ਜਦੋਂ ਲਿਖ ਕੇ ਜਦੋਂ ਐਂ ਹੁੰਦਾ ਵੀ ਯਾਰ ਆਹ ਉਵੇਂ ਤਾਂ ਪਏ ਨੇ ਯਾਰ, ਐਂ ਵੀ ਦੇਖ ਕੇ ਮਨ ਜਾ ਸਾਈਡ ਹੋ ਜਾਂਦਾ।
ਹਾਂਜੀ ਹਾਂਜੀ।
ਫਿਰ ਐ ਨਹੀਂ ਪਤਾ ਬਈ ਵੀ ਬੰਦਾ ਟੁੱਟੇ ਜਾਵੇ, ਦੋ ਤਿੰਨ ਮਹੀਨੇ ਲਿਖੀ ਨਾ ਜਾਵੇ, ਤਾਂ ਇਹੋ ਜਿਹਾ ਸਿਸਟਮ ਆ।
ਅੱਛਾ।
ਬਾਕੀ ਜਦੋਂ ਕੋਈ ਇਹੋ ਜਿਹੀ ਗੱਲ ਸਾਹਮਣੇ ਆਉਂਦੀ ਆ ਹਨਾ, ਕੋਈ ਬਣਦਾ ਕੁਛ ਮਾਹੌਲ ਲਿਖਣ ਦਾ, ਉਦੋਂ ਹੀ ਲਿਖਿਆ ਜਾਂਦਾ, ਧੱਕੇ ਨਾਲ ਗਾਣਾ ਨਹੀਂ ਲਿਖਿਆ ਜਾਂਦਾ ਬਈ।
ਹੂੰ ਹੂੰ
ਜਿਵੇਂ ਤੁਸੀਂ ਕਹਿ ਦੋਗੇ ਵੀ ਬਈ ਆਹ ਚੀਜ਼ 'ਤੇ ਹੁਣ ਗਾਣਾ ਲਿਖਦੇ, ਜਿਵੇਂ ਫਿਲਮਾਂ ਵਾਲੇ ਕਹਿ ਦਿੰਦੇ ਆ, ਗਾਣਾ ਲਿਖਣਾ ਉਹ ਬਹੁਤ ਸੌਖਾ ਹੁੰਦਾ।
ਹੂੰ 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 ਹੂੰ।
ਜਿਵੇਂ ਆਪਾਂ ਨੂੰ ਫਿਲਮ ਵਾਲੇ ਪਹਿਲਾਂ ਦੱਸ ਦਿੰਦੇ ਆ ਵੀ ਸਾਨੂੰ ਬਈ ਆਹ ਹਾਲਾਤਾਂ ਦੇ ਜਾਂ ਆਹ ਚੀਜ਼ 'ਤੇ ਗਾਣਾ ਚਾਹੀਦਾ, ਸੀਨ ਦੱਸਦੇ ਹੁੰਦੇ ਆ, ਉਹ ਗਾਣਾ ਲਿਖਣਾ ਸੌਖਾ।
ਹਾਂ, ਉਹ ਸੀਨ ਦੱਸਦੇ ਹੁੰਦੇ ਆਪਾਂ ਨੂੰ, ਉਹ ਈਜ਼ੀ ਹੁੰਦਾ।
ਇੱਕ ਜਿਹੜੀ ਆਮਦ ਹੋਣੀ ਆ ਬੰਦੇ ਨੂੰ ਜਾਂ ਦੇਖ ਕੇ ਕੋਈ ਗੱਲ, ਗਾਣਾ ਗਾਣਾ ਅਸਲ 'ਚ ਉਹੀ ਆ ਲਿਖਣ ਵਾਲਾ।
ਹੂੰ। ਉਹ ਲਿਖਣਾ ਗਾਣਾ ਈਜ਼ੀ ਵੀ ਉਹਦੇ ਲਈ ਆ ਜਿਹੜਾ ਪਹਿਲਾਂ ਤੋਂ ਲਿਖ ਰਿਹਾ ਜਾਂ ਪ੍ਰੈਕਟਿਸ ਕਰ ਰਿਹਾ, ਉਹਨੂੰ ਪਤਾ ਵੀ ਹਾਂ ਕਿੱਦਾਂ ਲਿਖਣਾ। ਠੀਕ ਆ, ਉਹ ਨਾਰਮਲ ਜੀ ਗੱਲ ਆ, ਆਪਾਂ ਕਿਸੇ ਦੇ ਬੰਦੇ ਦੇ ਦਿਮਾਗ 'ਚ ਇਮੇਜ ਪਾਤੀ ਵੀ ਇੱਥੋਂ ਕੋਈ ਤੁਰਿਆ ਜਾ ਰਿਹਾ, ਉੱਥੋਂ ਉਹਦੇ ਨਾਲ ਇਹ ਹੋ ਗਿਆ, ਇੱਥੇ ਉਹ ਹੋ ਗਿਆ, ਫਿਲਮ ਦੇ ਸੀਨ ਦੱਸਤੇ, ਫਿਰ ਉਹਦੇ ਤੇ ਗਾਣਾ ਲਿਖਣਾ ਈਜ਼ੀ ਹੁੰਦਾ ਥੋੜ੍ਹਾ ਜਿਹਾ।
ਹਾਂ ਬਈ, ਹਾਂ ਬਈ, ਉਹ ਬਈ ਆਪਣੀ ਪ੍ਰੈਕਟਿਸ ਹੁੰਦੀ ਆ ਵੀ ਆਪਾਂ ਜਿਹੜਾ ਬੰਦਾ ਜ਼ਿਆਦਾ ਲਿਖਦਾ ਗੀਤ ਹਨਾ, ਡੇਲੀ ਲਿਖਦਾ ਰਹਿੰਦਾ, ਉਹਨੂੰ ਮੰਨ ਲਾ ਵੀ ਬਹੁਤ ਸੌਖਾ ਹੁੰਦਾ ਉਹ ਗਾਣਾ ਲਿਖਣਾ, ਜਿਹੜਾ ਫਿਲਮਾਂ 'ਚ ਆਪਾਂ ਦੇਣਾ ਵੀ ਮੰਨ ਲਾ ਜਲਦੀ ਲਿਖ ਦਿੰਦਾ ਬੰਦਾ।
ਹੂੰ
ਐ ਨਹੀਂ ਪਤਾ ਵੀ ਅੱਜ ਹੀ ਸ਼ਾਮ ਨੂੰ ਸੋਚ ਕੇ ਸਵੇਰ ਨੂੰ ਲਿਖ ਕੇ ਪੈ ਜਾਂਦਾ ਬੰਦਾ ਹਨਾ, ਕਿਉਂਕਿ ਜਦੋਂ ਬੰਦਾ ਲਿਖਦਾ ਉਦੋਂ ਪ੍ਰੈਕਟਿਸ ਨਾਲ ਫਿਰ ਲਿਖ ਦਿੰਦਾ, ਐਡੀ ਗੱਲ ਨਹੀਂ ਹੁੰਦੀ ਉਹ ਵੀ।
ਹੂੰ ਹੂੰ ਹੂੰ। ਅੱਜ ਲਾਸਟ ਟਾਈਮ ਗਾਣਾ ਲਿਖੇ ਨੂੰ ਕਿੰਨਾ ਟਾਈਮ ਹੋ ਗਿਆ?
ਬਈ ਹੋ ਗਏ ਹੋਣਗੇ ਹੁਣ ਤਾਂ ਪੰਜ ਚਾਰ ਮਹੀਨੇ ਹੋ ਗਏ ਹੋਣਗੇ ਯਾਰ ਗਾਣਾ ਲਿਖੇ।
ਪੰਜ ਚਾਰ ਮਹੀਨੇ ਟਪਾ ਤੇ ਕੀ ਹੋਇਆ, ਉਦੋਂ ਵੀ ਨੈਗੇਟਿਵ ਹੋਏ ਹੋ ਲਿਖ ਕੇ?
ਹਾਂ ਬਸ ਬਈ ਐਂ ਹੋ ਜਾਂਦਾ ਮਾਹੌਲ ਜੇ ਕਈ ਵਾਰੀ ਕੋਈ ਜ਼ਿੰਦਗੀ 'ਚ ਐਵੇਂ ਹੋ ਜਾਂਦਾ ਬਸ ਸਿਸਟਮ ਹਨਾ, ਫਿਰ ਉਸ ਹਿਸਾਬ ਨਾਲ ਟਾਈਮ ਲੰਘ ਜਾਂਦਾ।
ਅੱਛਾ, ਤੇ ਕੋਈ ਸੁਣਾਓਗੇ ਕੋਈ ਦੋ ਕੁ ਲਾਈਨਾਂ ਕਿਸੇ ਗਾਣੇ ਦੀਆਂ, ਕਿਸੇ ਵੀ ਗਾਣੇ ਦੀਆਂ ਜਿਹੜੇ ਤੁਹਾਨੂੰ ਠੀਕ ਲੱਗਦੇ?
ਹੂੰ। ਦੋ ਬਈ ਇੱਕ ਹੁਣ ਆਹ ਪਿੱਛੇ ਜਦੋਂ ਧਰਨੇ ਚੱਲਦੇ ਸੀ ਉਦੋਂ ਪੰਜਾਬ 'ਤੇ ਗਾਣਾ ਲਿਖਿਆ ਸੀ ਮੈਂ, ਤੇ ਪਾਇਆ ਤਾਂ ਹੈ ਨਹੀਂ ਕਿਸੇ 'ਤੇ।
ਆਪਣਾ ਜਿਹੜਾ ਦਿੱਲੀ ਧਰਨਾ ਚੱਲ ਰਿਹਾ ਸੀਗਾ।
ਹਾਂ ਦਿੱਲੀ ਧਰਨਾ ਚੱਲਦਾ ਸੀ ਉਦੋਂ ਲਿਖਿਆ ਸੀ ਮੈਂ, ਕਹਿੰਦਾ ਰਾਖੇ ਹੋ ਗਏ ਬੇਈਮਾਨ ਐਵੇਂ ਢਹਿੰਦੇ ਨੀ ਕਿਲੇ, ਸਾਡੇ ਪਾਣੀਆਂ 'ਤੇ ਡਾਕੇ ਚੱਟਾ ਪੀਣ ਨੂੰ ਮਿਲੇ, ਕੋਈ ਇੱਕ ਇੱਕ ਕਰ ਸਾਰੇ ਹੱਕ ਖੋਈ ਜਾਂਦਾ ਏ, ਮਿਹਰ ਕਰੀਂ ਸੁੱਖ ਰੱਖੀ ਦਾਤਿਆ, ਸਾਹਮਣੇ ਅੱਖਾਂ ਦੇ ਤਾਂ ਪੰਜਾਬ ਰੋਈ ਜਾਂਦਾ ਏ।
ਹੂੰ ਹੂੰ
ਵੀ ਉਦੋਂ ਹਾਲਾਤ ਐਂ ਦੇਖ ਕੇ ਐਂ ਲੱਗਣ ਲੱਗ ਗਏ ਸੀ ਵੀ ਜਦੋਂ ਧਰਨਾ ਲੱਗਿਆ ਸੀ ਵੀ ਇੱਕ ਨਾ ਵੀ ਪੰਜਾਬ ਨਾਲ ਵੀ ਬਹੁਤ ਧੱਕਾ ਹੋ ਰਿਹਾ, ਵੀ ਸਾਰੇ ਬੰਦੇ ਦੁਖੀ ਸੀ ਹਨਾ ਉਹ ਚੀਜ਼ ਨੂੰ ਦੇਖ ਕੇ।
ਹੂੰ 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 ਹੂੰ
ਤੇ ਉਦੋਂ ਲਿਖਿਆ ਸੀ, ਕਹਿੰਦਾ ਧਰਨੇ ਤੇ ਬਾਰਡਰਾਂ ਤੇ ਪੁੱਤ ਸਾਡੇ ਨੇ, ਮਿਹਨਤ ਕੀਤੀ ਆ ਖਾਧੀ ਕੁੱਟ ਬਾਬੇ ਨੇ।
ਹੂੰ ਹੂੰ
ਧਰਨੇ ਤੇ ਬਾਰਡਰਾਂ ਤੇ ਪੁੱਤ ਸਾਡੇ ਨੇ, ਮਿਹਨਤ ਕੀਤੀ ਆ ਖਾਧੀ ਕੁੱਟ ਬਾਬੇ ਨੇ, ਬੈਠਾ ਫੁੱਟਪਾਥ ਉੱਤੇ ਲੀੜੇ ਧੋਈ ਜਾਂਦਾ ਏ, ਮਿਹਰ ਕਰੀਂ ਸੁੱਖ ਰੱਖੀ ਦਾਤਿਆ, ਸਾਹਮਣੇ ਅੱਖਾਂ ਦੇ ਤਾਂ ਪੰਜਾਬ ਰੋਈ ਜਾਂਦਾ ਏ, ਸਾਹਮਣੇ ਅੱਖਾਂ ਦੇ ਤਾਂ ਪੰਜਾਬ ਰੋਈ ਜਾਂਦਾ ਏ।
ਹੂੰ ਹੂੰ ਹੂੰ। ਬਈ ਬਹੁਤ ਘੈਂਟ ਲਿਖਿਆ ਹੋਇਆ ਹੈ। ਆਹ ਉਹ ਜਦੋਂ ਸੁਣਦੇ ਆ ਨਾ ਤੁਹਾਡੇ ਤੋਂ ਸਾਹਮਣੇ, ਉਦਾਂ ਹੀ ਮਤਲਬ ਜਿਵੇਂ ਤੁਸੀਂ ਕਿਹਾ ਵੀ ਬਾਬਾ ਬੈਠਾ ਉੱਥੇ ਕੱਪੜੇ ਧੋਈ ਜਾਂਦੇ ਆ, ਪਿਕਚਰ ਜੀ ਬਣਦੀ ਹੈਗੀ ਇੱਕ ਮੈਂ ਧਰਨੇ ਦੀ, ਕਿਉਂਕਿ ਜਦੋਂ ਵੀਡੀਓ ਵਾਇਰਲ ਹੋਈਆਂ ਸੀਗੀਆਂ ਸਾਰਾ ਕੁਛ, ਜਿਵੇਂ ਉਹ ਕਿਲੇ 'ਚ ਗਏ ਸੀ, ਉਹਨਾਂ ਦੇ ਕੁੱਟਮਾਰ ਕੀਤੀ, ਉਹਨਾਂ ਤੇ ਲਾਠੀ ਚਾਰਜ ਕੀਤਾ, ਛੱਬੀ ਜਨਵਰੀ ਨੂੰ ਕੀਤਾ ਸੀਗਾ, ਤੇ ਉਹ ਸਾਰੀਆਂ ਮਤਲਬ ਪਿਕਸ ਮਾਈਂਡ 'ਚ ਆ ਰਹੀਆਂ ਨੇ ਵਾਰ-ਵਾਰ ਜਦੋਂ ਤੁਸੀਂ ਨਾਲ ਨਾਲ ਦੱਸ ਰਹੇ ਹੋਗੇ।
ਹਾਂ ਬਈ ਉਹ ਚੀਜ਼ਾਂ ਦੇਖੀਆਂ ਸੀ ਮੈਂ ਧਰਨੇ ਧਰਨੇ ਤੇ ਉਹ ਚੀਜ਼ਾਂ ਦੇਖੀਆਂ ਸੀ ਹਨਾ। ਹੂੰ ਹੂੰ। ਹਾਂ ਹਾਂ ਬਈ, ਹਾਂ ਹਾਂ।
ਕਹਿੰਦੇ ਵੀ ਗਾਣਾ ਉਹੀ ਹੁੰਦਾ।
ਖੇਤੀ ਨਾਲ ਥੋੜ੍ਹਾ ਜਿਹਾ ਆਪਣਾ ਜ਼ਿਆਦਾ ਪਿਆਰ ਆ। ਮੈਂ ਗੀਤ ਜਿਹੜੇ ਲਿਖਦਾ ਕਿਸਾਨੀ ਪੱਖੀ ਗੀਤ ਹੀ ਲਿਖਣ ਦੀ ਟਰਾਈ ਕਰਦਾ ਜ਼ਿਆਦਾਤਰ, ਕਿਉਂਕਿ ਜਿਹੋ ਜਿਹਾ ਮਾਹੌਲ ਹੁੰਦਾ ਉਹੋ ਜਿਹਾ ਲਿਖਿਆ ਜਾਂਦਾ ਹਨਾ ਬਈ।
ਹੂੰ ਹੂੰ
ਆਪਾਂ ਖੇਤੀ ਕਰਨ ਵਾਲੇ ਬੰਦੇ ਹਾਂ, ਤੈਨੂੰ ਪਤਾ ਸਿੱਧੇ ਸਾਦੇ, ਬਸ ਉਹ ਸਿਸਟਮ ਜਿਹਾ ਵੀ ਖੇਤੀ ਵਾਲੇ ਮੈਨੂੰ ਵਧੀਆ ਲੱਗਦੇ ਨੇ ਗੀਤ ਲਿਖਣੇ ਜਾਣੀ ਕਿ।
ਹੂੰ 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 ਅੱਛਾ ਜੀ।
ਹੂੰ
ਤੇ ਸਿੰਗਰ ਕੋਈ ਦੱਸ ਸਕਦੇ ਜਿਹਦੇ ਤੱਕ ਪਹੁੰਚ ਕਰਨੀ ਚਾਹੁੰਦੇ ਹੋ ਜਾਂ ਕਰੋਗੇ?
ਸਿੰਗਰ ਬਈ ਦੇਖਦੇ ਆ ਬਈ, ਐਂ ਕਦੇ ਕਦੇ ਐਂ ਮਨ ਹੁੰਦਾ ਯਾਰ ਵੀ ਕਿਸੇ ਨਵੇਂ ਸਿੰਗਰ ਨੂੰ ਦਿੰਦੇ ਆ ਵੀ ਗਾਉਂਦਾ ਵਧੀਆ ਹੋਵੇ। ਹੁਣ ਇਹ ਆ ਚੱਲਦੀ ਟਰਾਈ ਵੀ, ਕਿਉਂਕਿ ਨਵੇਂ ਸਿੰਗਰ ਨੂੰ ਦੇਈਏ ਗਾਣਾ ਆਪਾਂ ਹਨਾ, ਉੱਥੋਂ ਨਾਲੇ ਆਪਾਂ ਨੂੰ ਆਪਣੇ ਗਾਣੇ ਦਾ ਪਤਾ ਲੱਗੂ ਵੀ ਕਿੰਨਾ ਕੁ ਦਮ ਆ ਵੀ ਚੱਲਦਾ ਨਾ।
ਹੂੰ ਹੂੰ
ਹਿੱਟ ਹੋਇਆ ਬੰਦਾ ਬਈ ਗਾਣਾ ਹਿੱਟ ਕਰ ਜਾਂਦਾ ਹੁੰਦਾ ਕਈ ਵਾਰੀ।
ਹੂੰ ਹੂੰ
ਜਿਵੇਂ ਹੁਣ ਪੈਸੇ ਦੇ ਕੇ ਕਲਾਕਾਰਾਂ ਨੂੰ ਆਪਾਂ ਵਧੀਆ ਸਿੰਗਰ ਨੂੰ ਗਾਣਾ ਦੇ ਦਈਏ ਹਨਾ, ਤੇ ਉਹ ਗਾਣਾ ਹਿੱਟ ਹੋ ਜਾਂਦਾ ਹੁੰਦਾ ਹਨਾ।
ਹੂੰ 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 ਹੂੰ
ਤੇ ਨਵੇਂ ਸਿੰਗਰ ਨੂੰ ਟਰਾਈ ਆ ਵੀ ਨਵਾਂ ਜਿਹਦੀ ਵੋਕਲ ਵਧੀਆ ਹੋਵੇ ਉਹਨੂੰ ਦੇਣਾ ਬਾਈ ਗਾਣਾ ਆਪਾਂ ਵੀ, ਪਰ ਗਾਉਣ ਵਾਲਾ ਹੋਵੇ ਬੰਦੇ 'ਚ ਵੀ ਹਾਂ ਹੈਗੀ ਆ ਕੁਆਲਿਟੀ, ਠੀਕ ਆ ਨਾ।
ਹੂੰ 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 ਕੁਛ ਕੁ ਗੱਲਾਂ ਤੁਸੀਂ ਮੈਨੂੰ ਪਹਿਲਾਂ ਜਿਵੇਂ ਰਸਤੇ 'ਚ ਦੱਸ ਰਹੇ ਸੀ ਵੀ ਤੁਸੀਂ gulab sidhu ਨੂੰ ਜਾਣਦੇ ਹੋ, ਤੇ ਉਹਦੇ ਬਾਰੇ ਦੱਸੋ ਥੋੜ੍ਹਾ ਜਿਹਾ।
ਹਾਂ ਹਾਂ ਬਈ ਉਹਨੂੰ ਜਾਣਦੇ ਆਂਗੇ, ਨੌ ਤੋਂ ਜਾਣਦਾ ਉਹ। ਇੱਕ ਮੇਰੇ ਪਿੰਡ ਵਾਲਾ ਕਾਲੀ ਹੋ ਗਿਆ ਬਾਈ, ਮੇਰੇ ਪਿੰਡ ਵਾਲਾ ਗੇਜ ਹੋ ਗਿਆ ਬਾਈ।
ਅੱਛਾ ਜੀ।
ਅਸੀਂ ਨਾ ਉੱਥੇ ਕਬੱਡੀ ਦਾ ਕੈਂਪ ਲਾਇਆ ਸੀ ਉਹਨਾਂ ਦੇ ਫਰਵਾਹੀ ਪਿੰਡ ਆ, ਬਹੁਤ ਸਾਲ ਹੋ ਗਏ ਉਹ ਗੱਲਾਂ ਨੂੰ, ਅਸੀਂ ਖੇਡਦੇ ਹੁੰਦੇ ਸੀ, ਸਾਨੂੰ ਬਹੁਤ ਸ਼ੌਂਕ ਹੁੰਦਾ ਸੀ ਕਬੱਡੀ ਦਾ ਵੀ।
ਅੱਛਾ ਜੀ। ਹੂੰ।
ਤੇ ਉੱਥੇ ਬਾਈ ਆਪਣਾ ਬਾਈ ਗੁਲਾਬ ਵੀ ਖੇਡਣ ਆਉਂਦਾ ਹੁੰਦਾ ਸੀ, ਕਬੱਡੀ ਖੇਡਦਾ ਸੀ ਬਾਈ, ਬਹੁਤ ਖੇਡਦਾ ਸੀ ਕਬੱਡੀ ਸਾਡੇ ਨਾਲ।
ਕਬੱਡੀ ਖੇਡਦਾ ਸੀ ਗੁਲਾਬ ਬਾਈ? ਅੱਛਾ ਜੀ।
ਅਸੀਂ ਬਹੁਤ ਇਕੱਠੇ ਟੂਰਨਾਮੈਂਟ 'ਤੇ ਵੀ ਜਾਂਦੇ ਹੁੰਦੇ ਸੀ ਗੱਡੀ ਲੈ ਕੇ, ਤੇ ਉੱਥੇ ਬਾਈ ਇੱਕੋ ਟੀਮ ਦੇ ਵਿੱਚ ਜਾਂਦੇ ਹੁੰਦੇ ਸੀ ਬਾਈ।
ਇੱਕੋ ਟੀਮ ਦੇ ਵਿੱਚ ਤੁਸੀਂ ਖੇਡਦੇ ਰਹੇ ਹੋ?
ਹਾਂ, ਵਧੀਆ ਮੋਹ ਪਿਆਰ ਸੀ ਉਹਦੇ ਨਾਲ ਪਹਿਲਾਂ ਤੋਂ ਵੀ ਬਾਈ।
ਅੱਛਾ।
ਊਂ ਜਦੋਂ ਅਸੀਂ ਪੜ੍ਹਦੇ ਹੁੰਦੇ ਸੀ ਉਦੋਂ ਵੀ ਫਿਰ ਉੱਥੇ ਗੁਲਾਬ ਬਰਨਾਲੇ ਹੁੰਦਾ ਸੀ ਨਾ, ਉਦੋਂ ਵੀ।
ਅੱਛਾ, ਉੱਥੇ ਪੜ੍ਹਿਆ ਬਰਨਾਲੇ?
ਹਾਂ ਬਰਨਾਲੇ ਪੜ੍ਹਿਆ ਬਾਈ, ਐਸ ਡੀ ਕਾਲਜ 'ਚ ਉਹ ਪੜ੍ਹਿਆ।
ਐਸ ਡੀ ਕਾਲਜ।
ਹਾਂ ਅਸੀਂ ਉੱਥੇ ਵੀ ਮਿਲਦੇ ਰਹਿੰਦੇ, ਵਧੀਆ ਮੋਹ ਪਿਆਰ ਸੀ ਬਾਈ ਨਾਲ, ਵਧੀਆ ਬੰਦਾ ਬਾਈ।
ਅੱਛਾ, ਕਿੰਨੇ ਕੁ ਟਾਈਮ ਤੁਸੀਂ ਉਹਨਾਂ ਦੇ ਟੱਚ 'ਚ ਰਹੇ ਹੋ ਕਿ ਸਕੂਲ ਟਾਈਮ ਹੀ ਰਹੇ ਹੋ?
ਬਹੁਤ ਟਾਈਮ ਹੋ ਬਈ ਐਂ ਤਾਂ ਟੱਚ 'ਚ ਤਾਂ ਕਾਲਜ ਟਾਈਮ ਤਾਂ ਤਿੰਨ ਸਾਲ ਵਾਂਗੂ ਜਿਵੇਂ ਰਹੇ ਆ।
ਜਦੋਂ ਗਾਉਣ ਲੱਗਿਆ ਸੀ ਉਦੋਂ,
ਉਦੋਂ ਬਾਅਦ ਜਦੋਂ ਅਸਲ 'ਚ ਜਮ੍ਹਾਂ ਨਾਲ ਰਹੇ ਆ ਵੀ ਖੇਡਦੇ ਜੇ ਰਹੇ ਆ, ਉਦੋਂ ਬਾਈ ਜਿੰਨਾ ਮਹੀਨਾ ਕੁ ਕੈਂਪ ਜਿਹਾ ਲੱਗਦਾ ਹੁੰਦਾ ਕਬੱਡੀ ਦਾ, ਡੇਢ ਦੋ ਮਹੀਨੇ ਲੱਗ ਗਏ ਸੀ ਸਾਨੂੰ, ਦੋ ਮਹੀਨਿਆਂ ਵਾਂਗੂ।
ਜਦੋਂ ਗਾਉਣ ਲੱਗ ਗਿਆ ਸੀਗਾ? ਹੂੰ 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 ਤੇ ਜਦੋਂ ਉਹ ਗਾਉਣ ਲੱਗ ਗਈ ਸੀ, ਸਿੰਗਿੰਗ ਲਾਈਨ 'ਚ ਸੀ,
ਹੂੰ ਗਾਉਂਦਾ ਬਾਈ ਉਹ ਪਹਿਲਾਂ ਤੋਂ ਸੀਗਾ, ਉਦੋਂ ਕਾਲਜ ਟਾਈਮ ਵੀ ਗਾਉਂਦਾ ਹੁੰਦਾ ਸੀ ਬਾਈ।
ਸਕੂਲ ਕਾਲਜ ਟਾਈਮ ਤੁਹਾਨੂੰ ਸੁਣਾਉਂਦਾ ਰਿਹਾ ਕੁਛ ਨਾ ਕੁਛ?
ਹਾਂ ਸਟੇਜਾਂ 'ਤੇ ਬਾਈ, ਹਾਂ ਬਹੁਤ ਸੁਣਾਉਂਦਾ ਸੀ ਬਾਈ, ਜਿੱਥੇ ਮਹਿਫਲ 'ਚ ਵੀ ਸੁਣਾਉਂਦਾ ਸੀ ਸਟੇਜਾਂ 'ਤੇ ਬਾਈ।
ਹੂੰ।
ਜਿਹੜੇ ਆਪਣੇ ਯੂਥ ਫੈਸਟੀਵਲ ਹੁੰਦੇ ਨੇ ਹਰੇਕ 'ਤੇ ਗੁਲਾਬ ਹੁੰਦਾ ਸੀ ਗਾਣੇ 'ਚ ਬਾਈ, ਫੈਸਟੀਵਲ 'ਚ ਰੌਣਕ ਹੀ ਉਹਦੇ ਨਾਲ ਆਉਂਦੀ ਸੀ ਅਸਲ, ਜਦੋਂ ਗੁਲਾਬ ਗਾਉਂਦਾ ਸੀ ਬਾਈ, ਅਸਲ 'ਚ ਜਿਹੜੀ ਗੱਲ ਆ।
ਅੱਛਾ, ਤਾਂ ਹੀ ਕਹਿੰਦੇ ਵੀ ਮਿਹਨਤ ਦਾ ਮੁੱਲ ਫਲ ਪੈਂਦਾ ਹੀ ਆ, ਠੀਕ ਹੈ ਨਾ?
ਹਾਂ ਹਾਂ ਬਾਈ ਮਿਹਨਤ ਬਹੁਤ ਕੀਤੀ ਹੋਈ ਆ ਬਾਈ ਨੇ।
ਮਿਹਨਤ ਜੇ ਉਸ ਟਾਈਮ ਉਸ ਟਾਈਮ ਤੇ ਅੱਜ ਤੋਂ ਅੱਠ ਦਸ ਸਾਲ ਦੀ ਉੱਪਰ ਪਹਿਲਾਂ ਦੀ ਗੱਲ ਹੋਊ,
ਹਾਂ ਬਾਈ ਅੱਠ ਦਸ ਸਾਲ ਪਹਿਲਾਂ ਦੀ ਗੱਲ ਹੈ, ਦਸ ਸਾਲਾਂ ਤੋਂ ਵੀ ਐ ਮੰਨ ਲਾ ਬਾਰਾਂ ਸਾਲ ਪਹਿਲਾਂ ਦੀ ਗੱਲ ਹੋਊ ਬਾਈ, ਗਿਆਰਾਂ ਬਾਰਾਂ ਸਾਲ ਹੋ ਗਏ ਹੁਣ।
ਜੇ ਅੱਜ ਤੋਂ ਅੱਠ। ਅੱਛਾ, ਤੇ ਫਿਰ ਬੰਦਾ ਉਦੋਂ ਦਾ ਮਿਹਨਤ ਕਰ ਰਿਹਾ ਤੇ ਮੁੱਲ ਤਾਂ ਪੈਣਾ ਹੀ ਆ।
ਹਾਂ ਬਾਈ ਬਹੁਤ ਮਿਹਨਤ ਕੀਤੀ ਆ, ਵਧੀਆ ਗਾਉਂਦਾ ਬਾਈ ਹਨਾ, ਪਤਾ ਹੀ ਆ ਹੁਣ ਤਾਂ ਤੁਹਾਡੇ ਸਾਹਮਣੇ ਸਾਰਿਆਂ ਦੇ।
ਹੁਣ ਉਹਨਾਂ ਦੇ ਟੱਚ 'ਚ ਹੈਗੇ ਹੋ ਤੁਸੀਂ?
ਹਾਂ ਬਾਈ ਨੰਬਰ ਹੈਗਾ ਸੀ, ਹੋਈ ਆ ਇੱਕ ਦੋ ਵਾਰ ਗੱਲ।
ਅੱਛਾ।
ਫਿਰ ਬਾਈ ਤੈਨੂੰ ਪਤਾ ਜ਼ਿਆਦਾ ਸਿੰਗਰ ਜਿਹੜੇ ਹੁਣ ਵਧੀਆ ਹੁਣ ਉਹਦਾ ਅੱਜ ਕੱਲ੍ਹ ਨਾਮ ਆ, ਫਿਰ ਨੰਬਰ ਨੰਬਰ ਬਦਲਦੇ ਰਹਿੰਦੇ ਆ ਉਹ, ਇੱਕ ਨੰਬਰ ਰੱਖਦੇ ਨਹੀਂ ਬਾਈ।
ਹਾਂ, ਉਹਨਾਂ ਨੂੰ ਥੋੜ੍ਹਾ ਜਿਹਾ ਰਿਸਕੀ ਵੀ ਹੋ ਜਾਂਦਾ, ਕੋਈ ਸਿਕਿਉਰਿਟੀ ਹੋ ਜਾਂਦੀ ਨੇ।
ਹਾਂ ਨੰਬਰ ਹੈਗਾ ਸੀ ਬਾਈ, ਨੰਬਰ 'ਤੇ ਗੱਲ ਹੋਈ ਆ, ਹਰੇਕ ਨੂੰ ਹੀ ਮਿਲਦੇ ਆ।
ਅੱਛਾ, ਧੋਖੇ ਤੋਂ ਕੋਈ ਗਾਣਾ ਬਣਿਆ ਹੋਵੇ, ਉਹ ਹੈਗਾ ਕੋਈ ਸਾਈਡ?
ਸਾਈਡ ਗੀਤ ਨਹੀਂ ਹੈਗਾ ਬਾਈ ਯਾਰ, ਊਂ ਲਿਖਤਾ ਸੀ ਇੱਕ ਬਸ ਆਪਣਾ ਮਾੜਾ ਯਾਦ ਆ ਜਾਂਦੇ, ਕੋਈ ਨਾ ਤੁਹਾਨੂੰ ਦੱਸਦੇ ਆ ਫਿਰ ਹਨਾ।
ਅੱਛਾ ਅੱਛਾ।
ਲਿਖਿਆ ਸੀ ਉਹ ਤੇ ਵੀ ਗਾਣੇ ਜੇ ਲਿਖਦੇ ਹੀ ਰਹਿੰਦੇ ਆ ਬਈ, ਹਾਂ ਲਿਖੇ ਜਾਂਦੇ ਆ।
ਗਾਣੇ ਫਿਰ ਤੁਸੀਂ ਸਾਰੇ ਸਾਰੇ ਕੈਟਾਗਰੀਆਂ 'ਚ ਲਿਖਦੇ ਹੋ?
ਹਾਂ ਬਈ, ਸਾਰੇ ਕੈਟਾਗਰੀਆਂ 'ਚ ਗਾਣੇ ਲਿਖ ਦਿੰਦੇ ਆ, ਕਬੱਡੀ ਤੇ ਵੀ, ਯਾਰਾਂ ਤੇ, ਹਾਂ ਸਾਰੇ ਸਾਈਡ ਰੋਮਾਂਟਿਕ ਲਿਖ ਦਿੰਦੇ ਆ ਗਾਣੇ ਤਾਂ।
ਸੈਡ, ਰੋਮਾਂਟਿਕ ਸਾਰੇ? ਅੱਛਾ, ਇੱਕ ਵੀਰਾ ਮੈਨੂੰ ਗੱਲ ਦੱਸ ਰਿਹਾ ਸੀਗਾ, ਕਹਿੰਦਾ ਮੋਹਾਲੀ ਗਏ ਹੋਏ ਸੀ ਨਾ ਤੁਸੀਂ?
ਹਾਂ।
ਮੋਹਾਲੀ ਗਏ ਹੋਏ ਸੀ ਤੇ ਉੱਥੇ ਬੈਠ ਕੇ ਇੱਕ ਲਾਸਟ ਟਾਈਮ ਇਹਨਾਂ ਦਾ ਗਾਣਾ ਲਿਖਿਆ ਹੋਇਆ, ਮੈਂ ਪਹਿਲਾਂ ਸੁਣਿਆ ਕੈਮਰਾ ਆਫ ਤੇ, ਤੇ ਮੈਨੂੰ ਗਾਣਾ ਬੜਾ ਘੈਂਟ ਲੱਗਿਆ, ਉਹ ਸਾਨੂੰ ਗਾ ਕੇ ਸੁਣਾਓ।
ਹੂੰ। ਉਹ ਗਾਣਾ ਬਈ ਐਂ ਸੀਗਾ, ਉਹ ਮਾਹੌਲ ਜਿਹਾ ਬਣ ਗਿਆ ਸੀ। ਮੰਨ ਲਾ ਉੱਥੇ ਨਾ ਜਿਹੜੇ ਮੁੰਡੇ ਬੈਠੇ ਸੀਗੇ, ਅਸੀਂ ਜਿੱਥੇ ਬੈਠੇ ਸੀ ਉੱਥੇ ਨਾ ਹੁੱਕਾ ਜੇ ਵਾਲੇ ਪੀਂਦੇ ਆ ਮੁੰਡੇ ਵਿੱਚ ਹਨਾ, ਉਹ ਕੀ ਕਹਿੰਦੇ ਆ ਉਹਨੂੰ ਬਈ, ਉਹ ਪੀ ਜਾਂਦੇ ਸੀ ਉਹ।
ਹੂੰ ਹੂੰ। ਅੱਛਾ, ਹਾਂ, ਉਹ ਹੁੱਕਾ ਜਾਂਦਾ ਉੱਥੇ। ਹੂੰ ਹੂੰ ਹੂੰ।
ਹਾਂ, ਉੱਥੇ ਥ੍ਰੀ ਵੀ ਟੂ 'ਚ ਸੀ ਬਈ, ਉਹ ਪੀ ਜਾਂਦੇ ਸੀ। ਉਹਨਾਂ ਨੂੰ ਦੇਖ ਕੇ ਫਿਰ ਮੈਂ ਖੜਾ ਸੀ ਦੂਰ ਥੋੜ੍ਹਾ ਜਿਹਾ, ਸੋਚੀ ਜਾਂਦਾ ਸੀ। ਉਹ ਗਾਉਂਦੇ ਵੀ ਸੀ ਬਈ ਮੁੰਡੇ ਉਹ ਵੀਡੀਓ ਜਾਂ ਕੈਪਚਰ, ਹਾਂ।
ਅੱਛਾ। ਹੂੰ ਹੂੰ।
ਤੇ ਉਹਨਾਂ ਨੂੰ ਦੇਖ ਕੇ ਫਿਰ ਮੈਂ ਗਾਣਾ ਜਿਹਾ ਬਣ ਗਈ ਸੀ ਉੱਥੇ, ਬਣ ਬਣਾਇਆ ਸੀ ਮੈਂ ਇੱਕ, ਉਹ ਦੇਖ ਕੇ ਉਹਨਾਂ ਦਾ ਮਾਹੌਲ ਜਿਹਾ ਜਿਵੇਂ ਸਿਰਜਿਆ ਹੋਇਆ ਸੀ। ਕਹਿੰਦਾ ਬੋਲ ਕੀ ਸੁਣਾਦਾ ਬਾਈ, ਗਾ ਕੇ ਸੁਣਾ ਦੂੰ ਮਾੜਾ ਜਿਹਾ।
ਨਹੀਂ, ਗਾ ਕੇ ਸੁਣਾਓ, ਆਪਾਂ ਫਿਰ ਤੁਹਾਡਾ ਆਵਾਜ਼ ਵੀ ਦੇਖਾਂਗੇ ਨਾ। ਮੈਂ ਪਹਿਲਾਂ ਵੀ ਬ- ਕੈਮਰੇ ਬੰਦ ਤੇ ਇੱਕ ਦੋ ਗਾਣੇ ਸੁਣੇ, ਬਾਈ ਦੀ ਆਵਾਜ਼ ਵੀ ਪੂਰੀ ਘੈਂਟ ਆ, ਤੁਹਾਨੂੰ ਵੀ ਪਤਾ ਲੱਗੂ ਨਾ ਵੀ ਆਵਾਜ਼ ਕਿੱਦਾਂ ਦੀ ਆ।
ਅੱਛਾ ਅੱਛਾ। ਉਹ ਸੀ ਬਾਈ, ਕਹਿੰਦਾ ਹੋ ਪੀਨੇ ਆ ਕਸੌਲ ਵਾਲਾ ਮਾਲ ਜੱਟੀਏ, ਯਾਰ ਬੈਲੀ ਅੱਗ ਦੀ ਨੇ ਨਾਲ ਜੱਟੀਏ, ਬਹੁਤੀਆਂ ਨੂੰ ਰਹਿੰਦੀ ਸਾਡੀ ਭਾਲ ਜੱਟੀਏ, ਆ ਦੂਰੀ ਰੱਖੀ ਐ ਬਣਾ ਕੇ ਨੀ ਇੰਟਰਨੈਟ ਤੋਂ। ਹੋ ਯਾਰ ਸਾਰਾ ਦਿਨ ਹੀ ਰਹਿੰਦੇ ਬਾਗੋ ਬਾਗ ਨੇ, ਹਾਲ ਪੁੱਛਿਆ ਨਾ ਕਰ ਹੋਏ ਜੱਟ ਸੜ ਤੋਂ। ਹੋ ਸਾਰਾ ਦਿਨ ਹੀ ਰਹਿੰਦੇ ਬਾਗੋ ਬਾਗ ਨੇ, ਹਾਲ ਪੁੱਛਿਆ ਨਾ ਕਰ ਹੋਏ ਜੱਟ ਸੜ ਤੋਂ। ਹੋ ਸਾਲ ਵਿੱਚ ਚਾਰ ਵਾਰ ਸੱਦਾ ਦਿੰਦੀ ਜੇਲ੍ਹ ਨੀ, ਬੈਲੀਆਂ ਦੀ ਬਿੱਲੋ ਸਦਾ ਔਖੀ ਹੁੰਦੀ ਵੇਲ ਨੀ, ਆ ਤੈਥੋਂ ਰੀਲਾਂ ਹੀ ਬਣਦੀਆਂ ਨੇ, ਸਾਥੋਂ ਬਣਦੀ ਆ ਰੇਲ ਨੀ, ਨਾ ਬੰਦਾ ਘਰ ਦਾ ਪਛਾਣੇ ਪਈ ਸਾਡੀ ਕੁੱਟ ਤੋਂ।
ਹਾਂਜੀ।
ਹੋ ਯਾਰ ਸਾਰਾ ਦਿਨ ਹੀ ਰਹਿੰਦੇ ਬਾਗੋ ਬਾਗ ਨੇ, ਹਾਲ ਪੁੱਛਿਆ ਨਾ ਕਰ ਹੋਏ ਜੱਟ ਸੜ ਤੋਂ, ਹਾਲ ਪੁੱਛਿਆ ਨਾ ਕਰ ਹੋਏ ਜੱਟ ਸੜ ਤੋਂ।
ਦਿਨ ਰਹਿੰਦੇ ਬਾਗੋ ਬਾਗ ਨੇ, ਹਾਲ ਪੁੱਛਿਆ ਨਾ ਕਰਦੀ ਜੱਟ ਸੱਟ ਤੋਂ, ਕਰ ਹੋਏ ਜੱਟ। ਗਾਣਾ ਸੁਣ ਕੇ ਤੁਹਾਡਾ ਐਂ ਲੱਗਦਾ ਵੀ ਜਿਵੇਂ ਮਾਈਂਡ 'ਚ ਉਹ ਪਿਕਚਰ ਪੂਰਾ ਮਾਹੌਲ ਬਣਿਆ ਹੋਣਾ ਹਨਾ, ਮੌਜ ਮਸਤੀ ਕੋਈ।
ਹਾਂ ਬਾਈ, ਫਿਰ ਉੱਥੇ ਸੁਣਾਤਾ ਸੀ। ਉਦੋਂ ਬਾਅਦ ਯਾਰਾਂ ਨੂੰ ਬਾਹਲਾ ਪਸੰਦ ਕੀਤਾ ਉਹਨਾਂ ਨੇ, ਫੇਰ ਹੀ ਲਿਖਿਆ ਬਈ। ਮੈਂ ਸੁਣਾਉ, ਮੇਰੀ ਆਦਤ ਆ, ਜਦੋਂ ਮੈਂ ਇੱਕ ਅੰਤਰਾ ਲਿਖ ਲਾਂ ਬਈ, ਫਿਰ ਮੈਂ ਸੁਣਾ ਦੇਣਾ ਹੁੰਦਾ।
ਹੂੰ ਹੂੰ। ਅੱਛਾ
ਜੇ ਆਪਣੇ ਵਧੀਆ ਲੱਗੇ ਯਾਰਾਂ ਮਿੱਤਰਾਂ ਨੂੰ, ਫੇਰ ਆਪਾਂ ਅੱਗੇ ਲਿਖ ਦਈਦਾ।
ਅੱਛਾ, ਕੋਈ ਖਾਸ ਬੰਦੇ ਹੋਣਗੇ ਜਿਹੜੇ ਇੱਕ ਦੋ ਜਿਨ੍ਹਾਂ ਨੂੰ ਤੁਸੀਂ ਹਰ ਇੱਕ ਗਾਣਾ ਸੁਣਾਉਂਦੇ ਹੋਵੋਗੇ?
ਹਾਂ ਬਈ, ਪਿੰਡ 'ਚ ਆਪਣਾ ਯਾਰ ਕਾਲੀ ਆ।
ਅੱਛਾ।
ਹਾਂ, ਗਾਣਾ ਬਈ ਉਹਨੂੰ ਸੁਣਾਇਆ, ਅੱਜ ਤੱਕ ਆਪਾਂ ਕਿਸੇ ਨੂੰ ਹੋਰ ਸੁਣਾਇਆ ਵੀ ਨਹੀਂ ਬਾਹਲਾ।
ਹਾਂ, ਇਹ ਚੀਜ਼ ਹੁੰਦੀ ਹੈ, ਜਿਵੇਂ ਕੋਈ ਨਵਾਂ ਸਿੰਗਰ ਉੱਠਿਆ ਹੁੰਦਾ ਗਾ ਜਾਂ ਕੋਈ ਲਾਇਰਿਕਸ ਉੱਠਿਆ ਹੁੰਦਾ ਗਾ ਜਿਹੜਾ ਗਾਣੇ ਲਿਖਦਾ, ਉਹ ਜੇ ਹਰ ਇੱਕ ਨੂੰ ਜਾ ਕੇ ਸੁਣਾਉਣ ਲੱਗ ਜੂ ਨਾ, ਉਹਦਾ ਮਜ਼ਾਕ ਉਡਾਉਣ ਲੱਗ ਜਾਣਗੇ।
ਹੂੰ। ਮਜ਼ਾਕ ਉਡਾਉਣ ਲੱਗ ਜਾਂਦੇ ਨੇ। ਉਹਨੂੰ ਬਈ ਪਤਾ ਆਪਣੇ ਰਮਜਾਂ ਦਾ, ਆਪਣਾ ਮਿੱਤਰ ਆ ਪਿਆਰਾ ਨਾਲ ਹਨਾ ਪਹਿਲਾਂ ਤੋਂ।
ਹੂੰ ਹੂੰ ਹੂੰ।
ਜਦੋਂ ਉਹਨੇ ਸੈੱਟ ਕਰਤਾ ਵੀ ਗਾਣਾ ਓਕੇ ਆ, ਫਿਰ ਓਕੇ ਹੀ ਹੋ ਜਾਂਦਾ ਬਸ ਬਾਬੇ ਦੀ ਕਿਰਪਾ ਨਾਲ।
ਅੱਛਾ, ਸ਼ੁਰੂ ਤੋਂ ਹੀ ਨਾਲ ਆ ਤੁਹਾਡੇ ਉਹ?
ਹਾਂ, ਸ਼ੁਰੂ ਤੋਂ ਹੀ ਨਾਲ ਆ ਬਈ, ਜਦੋਂ ਤੋਂ ਆਪਾਂ ਲਿਖਣ ਲੱਗੇ ਆ ਉਦੋਂ ਤੋਂ, ਜਾਂ ਉਦਾਂ ਬਚਪਨ ਵੀ ਅਸੀਂ ਇਕੱਠਿਆਂ ਨੇ ਵਧਾਇਆ ਬਈ, ਗੋਲੀਆਂ ਗਾਲੀਆਂ ਇਕੱਠੇ ਖੇਡਿਆ ਕੰਚ ਵਾਲੀਆਂ।
ਅੱਛਾ ਵੀਰੇ, ਫਿਰ ਇਕੱਠੇ ਗੋਲੀਆਂ, ਮਤਲਬ ਕਹਿਣ ਦਾ ਮਤਲਬ ਬਚਪਨ ਤੋਂ ਲੈ ਕੇ ਇਕੱਠੇ ਹੀ ਹੋ, ਸ਼ੁਰੂ ਤੋਂ ਲੈ ਕੇ ਹੁਣ ਤੱਕ?
ਹਾਂ ਬਈ, ਇਕੱਠੇ ਹੀ ਆ ਬਾਬੇ ਦੀ ਕਿਰਪਾ ਨਾਲ।
ਅੱਛਾ, ਤੇ ਹੋਰ ਆਉਣ ਆਉਣ ਵਾਲੇ ਟਾਈਮ ਦੇ ਵਿੱਚ ਕੀ ਸੋਚਿਆ ਹੋਇਆ ਅੱਗੇ ਆਪਣੇ ਗਾਣਿਆਂ ਨੂੰ ਲੈ ਕੇ?
ਹੂੰ। ਗਾਣੇ ਬਈ ਕਰਾਂਗੇ ਆਉਣ ਵਾਲੇ ਟਾਈਮ 'ਚ ਬਾਬੇ ਦੀ ਕਿਰਪਾ ਨਾਲ ਆਪਾਂ।
ਅੱਛਾ,
ਹਾਂ, ਆਪ ਵੀ ਕਰਾਂਗੇ ਗਾਣਾ।
ਸਿੰਗਲ ਟਰੈਕ ਹੀ ਕੱਢਿਆ ਕਰੋਗੇ ਜਾਂ ਐਲਬਮ ਇਕੱਠਾ, ਕੀ ਸੋਚਿਆ ਹੋਇਆ?
ਨਾ ਬਈ, ਇੰਨਾ ਫਿਰ ਐਲਬਮ ਵਾਲਾ ਤਾਂ ਹਾਂ ਸਿਸਟਮ ਹੈ ਨਹੀਂ ਹਨਾ, ਹੌਲੀ ਹੌਲੀ ਕਰਕੇ ਵੀ ਸਿੰਗਲ ਟਰੈਕ ਜਾਂ ਕਿਸੇ ਨਵੇਂ ਮੁੰਡੇ ਨੂੰ ਗਾਣਾ ਦੇ ਕੇ ਜਿਵੇਂ ਹਨਾ, ਜਿਵੇਂ ਵੀ ਠੀਕ ਹੋਇਆ ਬਾਬੇ ਦੀ ਕਿਰਪਾ ਨਾਲ ਉਵੇਂ ਕਰਾਂਗੇ।
ਹੂੰ ਹੂੰ। ਅੱਛਾ ਜੀ,
ਪੂਰੀ ਇਹ ਤੇ ਆਪਣੀ ਹੈਗਾ ਵੀ ਫੋਕਸ ਹੈਗਾ ਇਹ ਚੀਜ਼ ਤੇ ਵੀ ਆਪਾਂ ਕਰਨੀ ਹੈ, ਇਹ ਆਪਣਾ ਹਨਾ ਸ਼ੌਂਕ ਆ ਬਾਈ ਪਹਿਲੇ ਦਿਨ ਤੋਂ ਹੀ।
ਠੀਕ ਆ।
ਹੂੰ।
ਤੇ ਬਾਈ ਦਾ ਹੁਨਰ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ, ਬਾਈ ਨੇ ਗਾ ਕੇ ਵੀ ਸੁਣਾਇਆ, ਆਵਾਜ਼ ਬਹੁਤ ਘੈਂਟ ਆ ਬਾਈ ਦੀ ਹਨਾ। ਤੇ ਆਪਣੇ ਹੁਣ ਜਾਂਦੇ ਜਾਂਦੇ ਇੱਕ ਕੋਈ ਸੈਡ ਗਾਣ ਚੀਜ਼ ਲਿਖੀ ਹੋਵੇ, ਉਹ ਜ਼ਰੂਰ ਸੁਣਾਈ।
ਸਾਈਡ ਵੀ ਬਾਈ ਬਹੁਤ ਗਾਣੇ ਲਿਖਿਆ, ਫਿਰ ਮੌਕੇ ਤੇ ਯਾਦ ਨਹੀਂ ਹੁੰਦੇ ਹੁਣ ਤਾਂ।
ਹੂੰ ਹੂੰ ਹੂੰ।
ਤੇ ਇੱਕ ਲਿਖਿਆ ਸੀ ਮੈਂ, ਪਹਿਲਾਂ ਲਿਖਿਆ ਸੀ ਇਹ ਗਾਣਾ, ਬਹੁਤ ਟਾਈਮ ਹੋ ਗਿਆ ਇਹਨੂੰ। ਕਹਿੰਦਾ ਤੇਰੇ ਪਿੱਛੇ, ਹਾਂ ਕਹਿੰਦਾ ਤੇਰੇ ਪਿੱਛੇ ਚਰਚੇ ਕਰਾਤੇ ਪਿੰਡ ਵਿੱਚ ਮੈਂ, ਗੁੱਸੇ ਮਾਪੇ ਵੀ ਕਰਾ ਲਏ ਸੀ ਪਗਾ ਕੇ ਤੇਰੀ ਹਿੰਡ ਮੈਂ।
ਅੱਛਾ, ਕੋਈ ਦੋ ਕੁ ਲਾਈਨਾਂ ਦੱਸ ਦਿਓ। ਅੱਛਾ। ਹੂੰ
ਲਿਆ ਸੀ ਬੁਲਟ ਉਦੋਂ ਪੂਰੇ ਲੱਖ ਦਾ, ਪਹਿਲਾਂ ਕਿਸ਼ਤਾਂ ਤੇ ਖੜਾ ਸੀਗਾ ਨੀਲਾ ਫੋੜ ਨੀ, ਯਾਰ ਵਰਤੇ ਦਵਾਈ ਵਾਂਗੂ ਬੈਰ ਨੇ ਨੀ ਜਿੰਨੀ ਦੇਰ ਤੈਨੂੰ ਲੋੜ ਸੀ।
ਹੂੰ। ਆਹ ਕੀ ਲਿਖੀ ਫਿਰਦਾ ਹੈ ਯਾਰ?
ਹਾਂ ਬਾਈ, ਫਿਰ ਦਵਾਈ ਤੈਨੂੰ ਪਤਾ ਹਨਾ, ਫਿਰ ਉਨਾ ਕੁ ਚਿਰ ਜਦੋਂ ਆਪਾਂ, ਹਾਂ ਤੈਨੂੰ ਲੋੜ ਸੀ।
ਯਾਰ ਵਰਤੇ ਦਵਾਈ ਵਾਂਗੂ ਵੈਰ ਨੇ ਨੀ ਜਿੰਨਾ ਚਿਰ ਤੈਨੂੰ ਲੋੜ ਸੀ। ਕਹਿੰਦਾ ਉਹਨਾਂ ਟਾਈਮ ਦਵਾਈ ਵਾਂਗੂ ਵਰਤੀ ਗਈ ਜਿੰਨਾ ਟਾਈਮ ਲੋੜ ਸੀ।
ਹਾਂ ਬਈ, ਦਵਾਈ ਵਾਂਗੂ ਹਨਾ, ਉਹ ਵੀ ਉਹ ਹੋ ਗਿਆ ਸਿਸਟਮ, ਜਿਵੇਂ ਡਾਕਟਰ ਹਨਾ ਦਵਾਈ ਦੇ ਦਿੰਦਾ, ਬਸ ਉਹ ਫਿਰ ਜਦੋਂ ਆਪਾਂ ਠੀਕ ਹੋ ਜਾਂਦੇ ਉਦੋਂ ਉਹਨੂੰ ਅਲਮਾਰੀ 'ਚ ਹੀ ਪਈ ਰਹਿ ਜਾਂਦੀ ਹੈ
ਹੂੰ ਹੂੰ। ਕੀ ਸੋਚ, ਕੀ ਦਿਮਾਗ 'ਚ ਕੀ ਆਇਆ ਸੀ ਇਹ ਜਿਹਾ ਦਵਾਈ ਤੇ ਇਹ ਜਿਹਾ ਕੁਛ, ਕੀ ਮਾਈਂਡ 'ਚ ਆ ਜਿਹੜਾ ਲਿਖਤਾ?
ਬਈ। ਬਸ ਆਹ ਡਾਕਟਰ ਵਾਲੀ ਦਵਾਈ ਜੀ ਯਾਦ ਆਈ ਤੀ ਯਾਰ, ਬੈਠੇ ਬੈਠੇ ਦੇਖੇ ਨਾ ਵੀ ਯਾਰ ਵੀ ਉਹ ਵੀ ਆਪਾਂ ਯਾਰ ਦੋ ਕੁ ਦਿਨ ਹੀ ਲੈਂਦੇ ਹਾਂ, ਉਦੋਂ ਬਾਅਦ ਇਹਨੂੰ ਊਂ ਹੀ ਰੱਖ ਦਿੰਦੇ ਆ, ਐਂ ਜੇ ਗੱਲਾਂ ਜਿਹੀਆਂ ਚੱਲੀ ਜਾਂਦੇ ਸੀ ਦਵਾਈ ਦਾ।
ਪਤਾ ਹੀ ਨਹੀਂ ਉਹੀ ਤਾਂ ਹੀ ਗੱਲ ਤਾਂ ਹੀ ਕਹਿੰਦੇ ਆ, ਕਹਿੰਦੇ ਰਾਈਟਰ ਬੰਦੇ ਮੂਹਰੇ ਕੋਈ ਜ਼ਿਆਦਾ ਗੱਲਾਂ ਹੀ ਨਾ ਕਰੋ, ਉਹਨੇ ਪਤਾ ਹੀ ਨਹੀਂ ਕੀ ਕੁਛ ਲਿਖ ਦੇਣਾ।
ਹਾਂ ਬਈ ਹਾਂ, ਜਦੋਂ ਲਿਖਣ ਵਾਲੇ ਪਾਸੇ ਧਿਆਨ ਹੋਵੇ ਫਿਰ ਉਹਨੇ ਉਹਦੀ ਗੱਲ ਫੜ ਲੈਣੀ ਹੈ।
ਹੂੰ ਹੂੰ ਹੂੰ। ਬਾਈ ਬਹੁਤ ਡੂੰਘੀਆਂ ਗੱਲਾਂ ਲਿਖੀ ਬੈਠਾ, ਹੋਰ ਵੀ ਕਾਫੀ ਗਾਣੇ ਨੇ, ਠੀਕ ਹੈ ਨਾ। ਤੇ ਬਾਈ ਦੀ ਆਪਾਂ ਫਿਰ ਵੀ ਸਪੋਰਟ ਕਰਾਂਗੇ, ਜਦੋਂ ਅੱਗੇ ਇਹਨਾਂ ਦੇ ਗਾਣੇ ਆਉਣਗੇ ਤੇ ਆਪਾਂ ਅਪਡੇਟ ਕਰਾਂਗੇ ਆਪਣੇ ਚੈਨਲ ਤੇ ਵੀ। ਠੀਕ ਹੈ ਜੀ ਬਾਈ, ਧੰਨਵਾਦ ਜੀ।
Thank you ਬਈ।